Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਮੁੱਖ ਮੰਤਰੀ ਭਗਵੰਤ ਮਾਨ ਅੱਜ 13 ਦੇ 13 ਉਮੀਦਵਾਰਾਂ ਨਾਲ ਮੁਲਾਕਾਤ ਕਰ ਰਹੇ ਨੇ, ਬੈਠਕ ਕਰ ਰਹੇ ਨੇ। ਸਾਡੇ ਨਾਲ ਫਿਲਹਾਲ ਗੁਰਦਾਸਪੁਰ ਤੋਂ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ Sherrykalsi, ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸ਼ੈਰੀ ਜੀ, ਗੁਰਦਾਸਪੁਰ ਨੂੰ ਲੈ ਕੇ ਸਭ ਤੋਂ ਪਹਿਲਾਂ ਪਲੈਨਿੰਗ ਕਿਸ ਤਰੀਕੇ ਦੀ ਬਣਾਈ ਹੈ?
ਦੇਖੋ ਜੀ, ਗੁਰਦਾਸਪੁਰ ਦੇ ਲੋਕ ਪਲੈਨਿੰਗ ਜਿਹੜੇ ਨੇ ਲੋਕ ਤੈਅ ਕਰਦੇ ਆ। ਮੈਂ ਦੱਸਣਾ ਚਾਹੁੰਦਾ, ਉਹ ਲੋਕਾਂ ਨੇ ਮਨ ਬਣਾਇਆ ਹੋਇਆ।
ਹੂੰ
ਦੋ ਤਰੀਕੇ ਦੀ ਵੋਟ ਪੈਂਦੀ ਹੈ। ਇੱਕ ਤੇ ਪੈਂਦੀ ਹੈ ਵੀ ਜਿਸ ਤਰ੍ਹਾਂ ਲੀਡਰ ਪਲੱਸ ਸਟਾਰ ਹੋ ਜਾਵੇ, ਇੱਕ ਹੁੰਦਾ ਇੱਕ ਕੰਮ।
ਹੂੰ ਹੂੰ
ਹੁਣ ਲੀਡਰਾਂ ਨੂੰ ਵੀ ਵੋਟਾਂ ਪਾ ਲਈਆਂ ਤੇ ਸਟਾਰਾਂ ਨੂੰ ਵੀ ਪਾ ਲਈਆਂ ਗੁਰਦਾਸਪੁਰ ਦੇ ਲੋਕਾਂ ਨੇ।
ਹੂੰ
ਹੁਣ ਕੰਮ ਨੂੰ ਵੋਟਾਂ ਪਾਓ।
ਹੂੰ
ਮੈਂ ਉਹ ਬੇਨਤੀ ਕਰੂੰਗਾ, ਜੇ ਇੱਕ ਮੌਕਾ ਦੇ ਕੇ ਵੇਖਣ, ਜੇ ਕੰਮ ਕਰਾਂਗੇ ਤੇ ਅਗਲੀ ਵਾਰੀ ਫਿਰ ਸਾਨੂੰ ਵੋਟਾਂ ਪਾ ਦੇਣ, ਨਹੀਂ ਤੇ ਫਿਰ ਲੋਕ ਨਹੀਂ।
ਹੂੰ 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 ਜ਼ਿਆਦਾਤਰ ਗੁਰਦਾਸਪੁਰ ਦੇ ਵਿੱਚ ਜਿਹੜਾ ਹੈਗਾ ਉਹ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਹੈਗਾ ਤੇ ਹੁਣ ਤੱਕ ਦੇਖਿਆ ਜਾਵੇ ਤਾਂ ਸੈਲੀਬ੍ਰਿਟੀ ਹੀ ਜਿਹੜੇ ਹੈਗੇ ਨੇ ਕੈਂਡੀਡੇਟ ਉੱਥੇ ਦੇਖਣ ਨੂੰ ਮਿਲੇ ਹੈਗੇ ਨੇ ਪਿਛਲੇ ਇੱਕ ਦਹਾਕੇ ਤੋਂ। ਕਿਸ ਤਰੀਕੇ ਦੀ ਰਵਾਇਤ ਜਿਹੜੀ ਹੈਗੀ ਆ ਹੁਣ ਤੋੜਨ ਜਾ ਰਹੇ?
ਦੇਖੋ ਜੀ, ਮੈਂ ਕੌਣ ਤੋੜਨ ਵਾਲਾ, ਮੇਰੀ ਔਕਾਤ ਨਹੀਂ। ਮੈਂ ਅੱਗੇ ਗੱਲ ਕਰਦਾ ਹੁੰਦਾ, ਮੇਰੇ ਨਿਮਾਣੇ ਨੂੰ ਪਹਿਲਾਂ ਬਟਾਲੇ ਦੇ ਲੋਕਾਂ ਨੇ ਮੈਨੂੰ ਮਾਣ ਬਖਸ਼ਿਆ, ਅੱਜ ਮੇਰੇ Loksabha ਦੇ ਗੁਰਦਾਸਪੁਰ ਦੇ ਲੋਕ ਨੇ, ਅੱਜ ਮੈਂ ਉਹਨਾਂ ਦੀ ਕਚਹਿਰੀ 'ਚ ਹਾਂ। ਸੋ ਉਹਨਾਂ ਨੂੰ ਚੰਗੀ ਤਰ੍ਹਾਂ ਮੇਰਾ ਵੀ ਪਤਾ ਹੈ। ਸੋ ਮੈਂ ਇਹੋ ਗੱਲ ਕਹੂੰਗਾ ਜੀ, ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਹਾਂ। ਗੁਰਦਾਸਪੁਰ ਦੇ ਜਿਹੜੇ ਕੋਈ ਹਾਲੇ ਤੱਕ ਮੁੱਦਾ ਰੱਖਿਆ ਹੀ ਨਹੀਂ ਗਿਆ, ਉਹ ਵੀ ਰੱਖਾਂਗੇ।
ਹੂੰ
ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ। ਜੇ ਸਾਨੂੰ, ਮੈਂ ਕਹਿੰਦਾ ਜੀ, ਉੱਥੇ ਰਹੇ ਹੀ ਮੁੱਦੇ ਅੱਜ ਤੱਕ ਦੱਸੋ, ਉਹ ਮੁੱਦਿਆਂ 'ਚ ਹੀ ਹੈ ਸਾਡਾ ਗੁਰਦਾਸਪੁਰ।
ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਅੱਜ ਤੱਕ ਉਹਦਾ ਮੁੱਦਾ ਚੁੱਕਿਆ ਕਿਤੇ? ਸਾਡੇ ਇੰਡਸਟਰੀ ਸੀ, ਉਹ ਵੀ ਖਤਮ ਹੋ ਗਈ। ਕੋਈ ਇੰਡਸਟਰੀਆਂ ਬਾਹਰੋਂ ਜਿਹੜੀਆਂ, ਉਹ ਕੋਈ ਗੁਜਰਾਤ ਨੂੰ ਜਾਈ ਜਾ ਰਹੀ, ਕੋਈ ਕਿਤੇ ਜਾਈ ਜਾ ਰਹੀ ਹੈ। ਸੋ ਕਹਿਣ ਦਾ ਭਾਵ ਕਿਤੇ ਨਾ ਕਿਤੇ ਪੰਜਾਬ ਨੂੰ ਬਾਰਡਰ ਏਰੀਆ ਸਮਝ ਕੇ ਕਿਤੇ ਨਾ ਕਿਤੇ ਉਹਨੂੰ ਨਕਾਰਿਆ ਗਿਆ। ਸੋ ਆਪਣੇ ਹੱਕ ਲੈ ਕੇ।
ਤੁਹਾਡੇ ਸਾਹਮਣੇ ਵੱਡੇ ਵੱਡੇ ਧੁਰੰਦਰ ਜਿਹੜੇ ਹਨ ਉਹ ਮੈਦਾਨ 'ਚ ਹੋਣਗੇ। ਆਮ ਆਦਮੀ ਪਾਰਟੀ ਦੇ ਅੰਦਰ ਕੀ ਡਿਸਕਸ਼ਨ ਹੋਈ ਕਿ Sherrykalsi ਜੋ ਬੋਲਡ ਤਰੀਕੇ ਨਾਲ ਬੋਲਦੇ ਵੀ ਨੇ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ? ਕੀ ਕਿਹਾ ਗਿਆ ਸੀਐਮ ਸਾਹਿਬ ਵੱਲੋਂ ਜਦੋਂ ਤੁਹਾਨੂੰ ਟਿਕਟ ਅਨਾਉਂਸ ਹੋਈ?
ਦੇਖੋ ਜੀ, ਜਦੋਂ ਐਮਐਲਏ ਦੀ ਇਲੈਕਸ਼ਨ ਸੀ, ਉਦੋਂ ਵੀ ਤਗੜੇ ਧੁਰੰਧਰ ਚਿਹਰੇ ਸੀ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਪਾਰਟੀ ਨੇ ਤੇ ਜੋ ਮਾਣ ਸਤਿਕਾਰ ਮੈਨੂੰ ਦੇ ਕੇ ਨਵਾਜਿਆ, ਮੈਂ ਸਦਾ ਰਿਣੀ, ਸਦਾ ਰਿਣੀ। ਔਰ ਰਹੀ ਗੱਲ, ਇੱਕੋ ਗੱਲ ਕਹੀ ਹੈ ਵੀ ਲੋਕਾਂ ਦੇ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਜਦੋਂ ਵੀ ਮਾਨ ਸਾਹਿਬ ਨਾਲ ਗੱਲ ਹੁੰਦੀ ਹੈ, ਇੱਕੋ ਗੱਲ ਕਹਿੰਦੇ ਆ, ਯਾਰ ਲੋਕਾਂ ਦੀ ਕਚਹਿਰੀ 'ਚ ਰਹਿਣਾ ਹੈ, ਲੋਕਾਂ ਦੇ ਕੰਮ ਕਰਨਾ।
ਕਿਉਂਕਿ ਰਾਜਾਸ਼ਾਹੀ ਅੱਜ ਪੰਜਾਬ ਦੇ ਲੋਕ ਜਾਗ ਚੁੱਕੇ ਆ। ਅੱਜ ਜਿਹੜੇ ਖਾਨਦਾਨੀ ਪਰਿਵਾਰ ਸੀ ਰਾਜਾਸ਼ਾਹੀ, ਉਹਨਾਂ ਨੂੰ ਲੋਕਾਂ ਨੇ ਉਖਾੜ ਕੇ ਰਾਜਨੀਤੀ ਤੋਂ ਪੰਜਾਬੀ ਰਾਜਨੀਤੀ ਤੋਂ ਬਾਹਰ
ਸੋ ਇਹ ਬੜੀ ਵੱਡੀ ਗੱਲ ਹੈ, ਜਦੋਂ ਸਾਨੂੰ ਸਾਡਾ ਲੀਡਰ ਇੰਨੀ ਸ਼ਾਬਾਸ਼ ਦੇ ਕੇ ਤੋਰਦੇ ਨੇ ਤੇ ਫਿਰ ਸਾਡਾ ਵੀ ਫਰਜ਼ ਬਣਦਾ ਹੋ ਗਿਆ।
ਜੀ, ਲੋਕਾਂ ਨੂੰ ਕਿਹੜੇ ਮੁੱਦਿਆਂ ਨੂੰ ਲੈ ਕੇ ਜ਼ਿਆਦਾਤਰ ਤੁਸੀਂ ਪ੍ਰਚਾਰ ਕਰ ਰਹੇ ਹੋ ਜਾਂ ਫਿਰ ਹਾਈ ਕਮਾਂਡ ਨਾਲ ਕੀ ਚਰਚਾ ਹੋਈ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਲੈ ਕੇ ਜਾਂਦੇ ਹੋ?
ਦੇਖੋ ਜੀ, ਆਪਾਂ ਜਿਹੜੇ 2 ਸਾਲ ਦੇ ਕੀਤੇ ਹੋਏ ਕੰਮ ਨੇ, ਆਪਾਂ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ।
ਆਪਾਂ ਦੱਸਾਂਗੇ ਕਿ ਬਾਕੀ ਵੀ ਮੁੱਖ ਮੰਤਰੀ ਬਣਾਏ ਤੁਸੀਂ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਹੈ, ਇਹਨਾਂ ਦੀ ਆਈਡੀ ਚੈੱਕ ਕਰ ਲਓ। ਚਲੋ ਬਹੁਤੀ ਗੱਲ ਆਪੇ ਤੁਹਾਨੂੰ ਪਤਾ ਲੱਗ ਜਾਊ ਕਿੰਨੇ ਟੋਲ ਪਲਾਜ਼ੇ ਬੰਦ ਕਰਾਤੇ, ਕਿੰਨਾ ਲੋਕਾਂ ਦਾ ਪੈਸਾ, ਭਾਵੇਂ ਬਿਜਲੀ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਦੀ, ਮੁਹੱਲਾ ਕਲੀਨਿਕਾਂ ਦੀ।
ਝੂਠ ਹੈ ਜੀ। ਡੇਰਾ ਬਸੀ ਹਲਕੇ ਤੋਂ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਚਿੱਟਾ ਵੇਚਦਾ ਨਹੀਂ ਫੜਿਆ ਗਿਆ। ਅਸੀਂ ਨਹੀਂ ਜਾਣਦੇ ਕੌਣ ਹੈ। ਜਿਹੜਾ ਸੰਜੀਵ ਕੁਮਾਰ ਸੰਜੂ ਨਾਮ ਦਾ ਵਿਅਕਤੀ ਹੈ, ਉਹ ਮੇਰਾ ਬਲਾਕ ਪ੍ਰਧਾਨ ਹੈ, ਬੜੇਸਰੇ ਤੋਂ ਹੈ।
ਫਿਰ ਵੱਡੀ ਗੱਲ, ਅਸੀਂ ਰਾਤਾਂ ਸੁਣਨੇ ਆ, ਬਾਰਡਰਾਂ ਤੇ ਸਾਡੇ ਨੌਜਵਾਨ ਜਿਹੜੇ ਨੇ ਜਾ ਉਹ ਸ਼ਹਾਦਤਾਂ ਦੇ ਜਾਂਦੇ ਸੀ, ਪਰ ਕਿਤੇ ਨਾ ਕਿਤੇ ਸਰਕਾਰਾਂ ਉਸ ਤੋਂ ਬਾਅਦ ਪਿਛੜੀਆਂ ਸੀ।
ਉਹ ਅੱਜ ਵੀ ਬਾਹਰ ਆਪਣੇ ਘਰ ਦਾ ਖੇਤੀ ਆਪਣੀ ਪਿੰਡ ਦੀ ਦੁਕਾਨ ਚਲਾ ਰਿਹਾ। ਕਈ ਸੰਜੀਵ ਕੁਮਾਰ ਸੰਜੂ ਹੋ ਸਕਦੇ ਨੇ। ਇਹ ਵਿਰੋਧੀ ਦਲ ਦੇ ਜਿਹੜੇ ਲੋਕ ਨੇ, ਇਹਨਾਂ ਕੋਲ ਮੌਕਾ ਹੀ ਹੁੰਦਾ ਹੈ ਕਿ ਗੱਲਾਂ ਉਛਾਲਣ ਦਾ। ਮੇਰੇ ਡੇਰਾ ਬਸੀ ਹਲਕੇ 'ਚ ਇੱਕ ਆਦਮੀ ਵੀ ਚਿੱਟੇ ਦਾ ਜਾਂ ਨਸ਼ੇ ਦਾ ਦਾਰੂ ਦਾ ਕਾਰੋਬਾਰ ਨਹੀਂ ਕਰਦਾ।
ਪਰ ਮੈਂ ਸਲੂਟ ਕਰਦਾ ਮਾਨ ਸਾਹਿਬ ਦੀ ਜਿਹੜੇ ਉਹਨਾਂ ਦੇ ਘਰ ਜਾ ਕੇ ਦੁੱਖ ਸਾਂਝਾ ਕਰਦੇ ਔਰ ਮਾਲੀ ਮਦਦ ਕਰਦੇ ਨੇ।
ਸਾਡੀ ਸਰਕਾਰ, ਮੇਰਾ ਮੁੱਖ ਮੰਤਰੀ, ਅਸੀਂ ਸਾਰੇ ਇਸ ਪ੍ਰਤੀ ਸਖਤ ਹੈ। ਇੱਕ ਲੋਕ ਮੈਂ ਲੇਕਿਨ ਇਹ ਤੁਹਾਡੇ ਚੈਨਲ ਤੋਂ ਇਹਨਾਂ ਨੂੰ ਕਹਿਣਾ ਚਾਹਣਾ, ਜਿਹੜੇ ਸਾਡੇ ਲੋਕ ਸ਼ਰਾਰਤੀ ਅਨਸਰ ਜਿਹੜੀ ਇਹ ਅਫਵਾਹ ਫੈਲਾਉਂਦੇ ਨੇ ਵੀ ਆਮ ਆਦਮੀ ਪਾਰਟੀ ਦਾ ਚਿੱਟਾ ਵੇਚਦਾ ਫੜਿਆ ਗਿਆ।
ਮੈਂ ਬੜੇ ਲੰਮੇ ਸਮੇਂ ਤੋਂ ਦੇਖੋ ਕਿਹੜਾ ਕਿਹੜਾ ਇਹਨਾਂ ਮੁੱਖ ਮੰਤਰੀ ਕਰਦਾ ਸੀ। ਸੋ ਨੀਅਤ ਸਾਫ਼ ਹੈ, ਕੰਮ ਕਰਨਾ ਚਾਹੁੰਦੇ।
ਚਿੱਟਾ ਕਿਹਨੇ ਭੇਜਿਆ? ਚਿੱਟਾ ਅਕਾਲੀ ਦਲ ਨੇ ਚਿੱਟਾ ਭੇਜਿਆ, ਸੁਖਬੀਰ ਬਾਦਲ ਨੇ ਚਿੱਟਾ ਵੇਚਿਆ, ਮਜੀਠੀਏ ਦੇ ਵੇਚਿਆ, ਕੈਪਟਨ ਸਾਹਿਬ ਦੇ ਪਰਿਵਾਰਾਂ ਨੇ ਮਜੀਠਾ ਚਿੱਟਾ ਵੇਚਿਆ।
ਜੀ, ਆਖਰੀ ਸਵਾਲ ਹੈ, ਗਰਮੀਆਂ ਦੇ ਵਿੱਚ ਇਹ ਚੋਣ ਹੋਣੀ ਹੈਗੀ ਹੈ, Sherrykalsi ਕਿਸ ਤਰੀਕੇ ਦੀ ਆਪਣੀ ਸਕੇਜੂਲ ਬਣਾ ਰਹੇ ਨੇ, ਪੂਰੇ ਦਿਨ ਦਾ ਰੂਟੀਨ ਕੀ ਰਹਿੰਦਾ ਹੈਗਾ ਤੁਹਾਡਾ, ਕਿੰਨੇ ਵਜੇ ਉੱਠਦੇ ਹੋ, ਰਾਤ ਨੂੰ ਕਿੰਨੇ ਵਜੇ ਤੱਕ ਖਾਣਾ ਪੀਣਾ ਜਾਂ ਕਿਸ ਤਰੀਕੇ ਦੀ ਤੁਸੀਂ ਰੱਖਦੇ ਹੋ?
ਡੇਰਾ ਬਸੀ ਹਲਕੇ ਕੋਈ ਆਦਮੀ ਆਮ ਆਦਮੀ ਪਾਰਟੀ ਦਾ ਵਰਕਰ, ਜਿਵੇਂ ਬਲਾਕ ਪ੍ਰਧਾਨ ਕਿਹਾ ਗਿਆ, ਸਰੇਆਮ ਝੂਠ ਹੈ। ਮੈਂ ਉਹ ਜਿਹੜੇ ਚੈਨਲਾਂ ਦੇ ਥਰੂ, ਜਿਹੜੇ ਅਖਬਾਰਾਂ ਨੇ ਛਾਪਿਆ, ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ, ਅਸੀਂ ਤੁਹਾਡੇ ਅੱਗੇ ਇਸ ਤੇ ਖਿਲਾਫ ਨਹੀਂ ਕਰਨਾ ਚਾਹੁੰਦੇ।
ਇਹ ਸੀਕ੍ਰੇਟ ਹੀ ਰਹਿਣ ਦੇਣੀ ਚੰਗੀ ਗੱਲ ਹੈ। ਸੋ ਕਹਿਣ ਦਾ ਭਾਵ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਦੋਂ ਮੈਂ ਗੱਡੀ 'ਚ ਬਹਿਣਾ ਹੁੰਦਾ, ਮੇਰਾ ਪਰਿਵਾਰ ਮੇਰੇ ਲਈ ਖਾਣ ਪੀਣ ਜੋਗਾ ਸਮਾਨ ਰੱਖ ਦਿੰਦਾ, ਚਾਹੇ ਫਰੂਟ ਰੱਖ ਦੇਵੇ, ਚਾਹੇ ਦੁੱਧ ਵਗੈਰਾ।
ਸੰਜੀਵ ਕੁਮਾਰ ਸੰਜੂ ਡੇਰਾ ਬਸੀ ਸੰਕਟਾਂ ਨੂੰ ਹੋਣਗੇ। ਮੇਰਾ ਬਲਾਕ ਪ੍ਰਧਾਨ ਅੱਜ ਗਰੀਬ ਆਦਮੀ ਟੈਂਟ ਦੇ ਅੰਦਰ, ਕੋਈ ਸ਼ਨਾਖਤ ਨਹੀਂ, ਬਿਲਕੁਲ ਵੀ ਨਹੀਂ। ਮੇਰਾ ਬਲਾਕ ਪ੍ਰਧਾਨ ਸੰਜੀਵ ਸੰਜੂ ਖੇਲਣ ਦਾ, ਇਹ ਹੁਣ ਪਤਾ ਨਹੀਂ ਕਿਹੜਾ ਸੰਜੀਵ ਸੰਜੂ ਹੈ।
ਸੋ ਕਹਿਣ ਦਾ ਭਾਵ ਇਹ ਲੱਗੇ ਆ, ਰਾਤ ਦਿਨ ਮਿਹਨਤ ਕਰਾਂਗੇ ਔਰ ਵਧੀਆ ਰਿਜ਼ਲਟ ਦਵਾਂਗੇ, ਕਿਉਂਕਿ ਸਾਨੂੰ ਮਿਹਨਤ ਕਰਨੀ ਪਸੰਦ ਹੈ।
ਇਹਦਾ ਚੱਕ ਕੇ ਕੱਲ ਨੂੰ ਰੋਪੜ ਦੇ, ਪਰਸੋਂ ਪਟਿਆਲੇ, ਚੌਥੇ ਵਾਲੇ ਤੇ ਸੰਜੂ ਨਾਮ ਦੇ ਕਿੰਨੇ ਮੁੰਡੇ ਹੋਣਗੇ? ਔਰ ਮੈਂ ਤਾਂ ਤੁਹਾਡੇ ਚੈਨਲ ਥਰੂ ਅਪੀਲ ਕਰਾਂਗਾ ਚੈਨਲ ਵਾਲਿਆਂ ਨੂੰ ਵੀ ਔਰ ਜਿੰਨੇ ਵੀ ਪ੍ਰੈਸ ਵਾਲੇ ਵੀ ਹੈ, ਸ਼ਨਾਖਤ ਕਰਕੇ ਇਹ ਗੱਲ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Sherrykalsi ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਪਾਰਟੀ ਨੇ ਉਹਨਾਂ ਤੇ ਜਿੱਥੇ ਐਡਾ ਭਰੋਸਾ ਕੀਤਾ ਤਾਂ ਕਿਤੇ ਨਾ ਕਿਤੇ ਉਹ ਸੀਟ ਨੂੰ ਜਿਤਾ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਉਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਨਿਊਜ਼ ਓਨਲੀ ਦੇਖ ਰਹੇ ਹੋ ਤੁਸੀਂ। ਗੁਰਦਾਸਪੁਰ ਦੀ ਸੀਟ ਤੇ ਅਕਸਰ ਕੋਈ ਕਲਾਕਾਰ ਨਜ਼ਰ ਆਉਂਦਾ ਸੀ, ਤਾਂ ਇਸ ਵਾਰ ਮੁਕਾਬਲੇ ਦੇ ਵਿੱਚ ਨੌਜਵਾਨ ਆਗੂ ਆਮ ਆਦਮੀ ਪਾਰਟੀ ਦੇ ਨੇ Sherrykalsi ਸਾਹਿਬ। ਗੁਰਦਾਸਪੁਰ ਦੇ ਲੋਕ ਤੁਹਾਨੂੰ ਚਾਹੁੰਦੇ ਸੀ ਕਿ ਕਲਾਕਾਰਾਂ ਤੋਂ ਕੋਈ ਕਦੇ ਵਿਰੋਧ।
ਜ਼ੀਰਕਪੁਰ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਭੂਸ਼ਣ ਦੇ ਨਾਲ jagbani ਲਈ ਵਰੁਣ ਭਾਈ।